ਇੱਕ ਬਾਂਦਰ ਰੋਪੜ ਸ਼ਹਿਰ ਦੇ ਵਿੱਚ ਹਰ ਥਾਂ ਤੇ ਵਾਰ-ਵਾਰ ਵਿਚਰ ਰਿਹਾ। ਸਾਡੇ ਕੋਲ ਦੋ ਮੈਡਮਾਂ ਖੜੀਆਂ ਜਿਨ੍ਹਾਂ ਨੂੰ ਉਹਨੇ ਪੈਰ ਤੇ ਕੱਟਿਆ ਤੇ ਉਹਦੇ ਪਿਛਲੇ 5-6 ਤੋਂ ਇੰਜੈਕਸ਼ਨ ਲੱਗ ਰਹੇ ਆ।
ਪਰ ਲੇਕਿਨ ਦੱਸਿਆ ਜਾ ਰਿਹਾ ਕਿ ਜਿਹੜੇ ਡਿਪਾਰਟਮੈਂਟ ਨੇ ਕਾਫੀ ਕੋਸ਼ਿਸ਼ ਕੀਤੀ ਫੜਨ ਦੀ, ਨਹੀਂ ਕਾਬੂ ਆ ਰਿਹਾ। ਤੁਹਾਡਾ ਨਾਮ ਕੀ ਹੈ?
ਪਰਮਜੀਤ ਕੌਰ ਹੈ ਜੀ।
ਤੁਹਾਨੂੰ ਕੱਟਿਆ ਬਾਂਦਰ ਨੇ?
ਹਾਂਜੀ, ਇਹ ਮੇਰੀ ਆਹ ਲੱਤ ਤੇ ਕੱਟਿਆ, ਮੇਰੇ ਟੀਕੇ ਲੱਗ ਰਹੇ ਆ।
ਪਿਆਰੇ ਦਰਸ਼ਕੋ, ਰੋਪੜ ਦੇ ਵਿੱਚ ਬਾਂਦਰਾਂ ਦਾ ਕਹਿਰ ਜਿਹੜਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਇਸ ਵੇਲੇ ਅਸੀਂ ਖੜੇ ਹਾਂ ਪਿੰਡ ਨਾਨਕਪੁਰਾ ਵਿਖੇ, ਜਿੱਥੇ ਕਿ ਇੱਕ ਬਾਂਦਰ ਦੇ ਸਤਾਏ ਹੋਏ ਪਿੱਛੇ ਪਿੰਡ ਵਾਸੀ ਸਾਡੇ ਹਨ। ਸਭ ਨੂੰ ਪਤਾ ਹੈ ਕਿ ਕੁੱਤੇ ਦੇ ਕੱਟਣ ਦੇ ਨਾਲ ਜਾਂ ਬਾਂਦਰ ਦੇ ਕੱਟਣ ਦੇ ਨਾਲ ਧੁੰਨੀ ਦੇ ਵਿੱਚ ਕਿੰਨੇ ਟੀਕੇ ਲੱਗਦੇ ਆ, ਸਭ ਨੂੰ ਪਤਾ ਹੀ ਹੈ। ਪਰ ਲੇਕਿਨ ਟੀਕੇ ਲੱਗਣ ਤੋਂ ਬਾਅਦ ਲੱਗਣ ਦਾ ਜਿਹੜਾ ਡਰ ਹੈ ਉਹ ਹਰ ਵੇਲੇ ਬਣਿਆ ਰਹਿੰਦਾ ਹੈ, ਕਿਉਂਕਿ ਇਸ ਪਿੰਡ ਦੇ ਵਿੱਚ ਇੱਕ ਬਾਂਦਰ ਜੋ ਪਹਿਲਾਂ ਰੋਪੜ ਵਿਖੇ ਸਾਂਘਾ ਹਸਪੀਟਲ ਦੇ ਨੇੜੇ ਪੁਲ ਦੇ ਉੱਤੇ ਲੋਕਾਂ ਨੂੰ ਕੱਟਦਾ ਸੀਗਾ, ਕਾਫੀ ਲੋਕ ਕੱਟੇ ਜਾ ਚੁੱਕੇ ਸੀ। ਡਿਪਾਰਟਮੈਂਟ ਵੱਲੋਂ ਉਸ ਦਾ ਜਿਹੜਾ ਫੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਬਿਲਕੁਲ ਨਹੀਂ ਫੜਿਆ ਗਿਆ। ਇੱਕ ਟੀਕਾ ਵੀ ਲਗਾਇਆ ਗਿਆ ਸੀ, ਜਿਹੜਾ ਕਿ ਟੀਕਾ ਵੀ ਨਾਲੇ ਲੈ ਕੇ ਭੱਜ ਗਿਆ ਸੀਗਾ, ਲੇਕਿਨ ਉਹ ਜਗ੍ਹਾ ਤਾਂ ਛੱਡ ਗਿਆ ਉਹ। ਪਰ ਲੇਕਿਨ ਹੁਣ ਇੱਕ ਨਾਨਕਪੁਰੇ ਦੇ ਇੱਥੇ ਜਿਹੜੇ ਆਉਣ ਜਾਣ ਵਾਲੇ ਲੋਕਾਂ ਨੂੰ ਕੱਟਿਆ ਤੇ ਸਾਨੂੰ ਫੋਨ ਕਰਕੇ ਇਹਨਾਂ ਨੇ ਬਤਾਇਆ, ਸੱਦਿਆ, ਗੱਲਬਾਤ ਕਰਦੇ ਹਾਂ ਜੀ। ਤੇ ਹਾਂਜੀ ਜਨਾਬ ਧੀਮਾਨ ਸਾਹਿਬ, ਅੱਜ ਤੁਸੀਂ ਸਮੱਸਿਆ ਜਿਹੜੀ ਵੈਸੇ ਤਾਂ ਚਲੋ ਵੀ ਦੱਸਣ ਲੱਗਿਆ ਵੀ ਉਹ ਲੱਗਦਾ ਵੀ ਕਿਆ ਬਾਂਦਰ ਦੀ ਸਮੱਸਿਆ ਹੈ ਤੇ ਕਾਫੀ ਲੋਕਾਂ ਨੂੰ ਕੱਟ ਚੁੱਕੇ ਇਸ ਪਿੰਡ ਦੇ ਵਿੱਚ।
ਬੱਗਾ ਜੀ, ਬਹੁਤ ਦੇਰ ਤੋਂ ਇਹ ਸਮੱਸਿਆ ਚੱਲੀ ਆ ਰਹੀ ਹੈ। ਇੱਕ ਬਾਂਦਰ ਰੋਪੜ ਸ਼ਹਿਰ ਦੇ ਵਿੱਚ ਹਰ ਥਾਂ ਤੇ ਵਾਰ-ਵਾਰ ਵਿਚਰ ਰਿਹਾ। ਪਹਿਲਾਂ ਉਹ ਫਾਟਕਾਂ ਦੇ ਕੋਲ ਲੋਹੇ ਦੇ ਪੁਲ ਤੇ ਘੁੰਮਦਾ ਸੀਗਾ, ਉੱਥੇ ਬਹੁਤ ਲੋਕਾਂ ਨੂੰ ਕੁੱਟਿਆ। ਤੇ ਹੁਣ ਫਾਟਕਾਂ ਤੇ ਇੱਧਰ ਨਾਨਕਪੁਰ, ਹੁਸੈਨਪੁਰ, ਲੱਡ ਵੱਲ ਨੂੰ ਜਿਹੜੇ ਲੋਕੀ ਜਾਂਦੇ ਆ, ਫਾਟਕਾਂ ਤੇ ਫਾਟਕ ਬੰਦ ਹੋ ਜਾਂਦੇ, ਲੋਕੀ ਸਕੂਟਰ ਸਾਈਕਲ ਤੇ ਖੜੇ ਹੁੰਦੇ, ਉੱਥੇ ਬਹੁਤ ਸਾਰੇ ਲੋਕਾਂ ਨੂੰ ਕੁੱਟਿਆ। ਸਾਡੀ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਹੈ ਕਿ ਇਸ ਬਾਂਦਰ ਨੂੰ ਛੇਤੀ ਤੋਂ ਛੇਤੀ ਕਿਡਨੈਪ ਕੀਤਾ ਜਾਵੇ ਤੇ ਇਹਨੂੰ।
ਅੱਛਾ, ਇੱਕ ਗੱਲ ਹੋਰ ਹੈ, ਬਾਂਦਰ ਦੀ ਸਮੱਸਿਆ ਤਾਂ ਚਲੋ ਹੈਗੀ ਹੈ, ਪਰ ਲੇਕਿਨ ਦੱਸਿਆ ਜਾ ਰਿਹਾ ਕਿ ਜਿਹੜੇ ਡਿਪਾਰਟਮੈਂਟ ਨੇ ਕਾਫੀ ਕੋਸ਼ਿਸ਼ ਕੀਤੀ ਫੜਨ ਦੀ, ਨਹੀਂ ਕਾਬੂ ਆ ਰਿਹਾ।
ਉਹਦੇ ਸੰਬੰਧ ਵਿੱਚ ਮੇਰੀ ਨਾ ਹੀ ਪਿਛਲੇ ਕੱਲ੍ਹ ਜਿਹੜੇ ਫੋਰੈਸਟ ਗਾਰਡ ਹੈਗੇ ਇੱਥੇ ਦੇ, ਉਹਨਾਂ ਨਾਲ ਗੱਲ ਹੋਈ ਸੀਗੀ। ਉਹ ਕਹਿੰਦੇ ਸਾਡੇ ਕੋਲ ਕੋਈ ਗਨ ਹੈਗੀ ਉਹਨਾਂ ਦੀ, ਜਿਹਦੇ ਨਾਲ ਉਹ ਇਹਨੂੰ ਸ਼ੂਟ ਕਰਦੇ ਸੀਗੇ ਵੀ ਸ਼ੂਟ ਕਰਕੇ ਵੀ ਇਹਨੂੰ ਕਵਰ ਕਰ ਲਾਂਗੇ, ਬਟ ਉਹ ਹੁਣ ਤੱਕ ਕਿਸੇ ਵੀ ਤਰੀਕੇ ਨਾਲ ਉਹ ਕਵਰ ਨਹੀਂ ਹੋ ਸਕਿਆ।
ਕਵਰ ਨਹੀਂ।
ਤੇ ਸਾਡੇ ਬਹੁਤ ਸਾਰੇ ਲੋਕਾਂ ਨੂੰ ਉਹਨੇ ਕੱਟਿਆ। ਸਾਡੇ ਕੋਲ ਦੋ ਮੈਡਮਾਂ ਖੜੀਆਂ ਜਿਨ੍ਹਾਂ ਨੂੰ ਉਹਨੇ ਪੈਰ ਤੇ ਕੱਟਿਆ ਤੇ ਉਹਦੇ ਪਿਛਲੇ 5-6 ਤੋਂ ਇੰਜੈਕਸ਼ਨ ਲੱਗ ਰਹੇ ਆ। ਉਹ ਬੀਬੀ ਵਿਚਾਰੀ ਬਹੁਤ ਪਰੇਸ਼ਾਨ ਹੈ ਤੇ ਕੀ ਕਰੇਗੀ, ਕਿਸ ਬੰਦੇ ਕੋਲ ਕੰਪਲੇਂਟ ਕਰੇ ਉਹਦੀ? ਅਸੀਂ ਪ੍ਰਸ਼ਾਸਨ ਤੋਂ, ਡੀਸੀ ਸਾਹਿਬ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹਨੂੰ ਛੇਤੀ ਛੇਤੀ ਮਸਲੇ ਨੂੰ ਹੱਲ ਕੀਤਾ ਜਾਵੇ।
ਬਿਲਕੁਲ ਜੀ, ਠੀਕ ਹੈ ਜੀ। ਬੀਬੀ ਜੀ ਆਓ ਜੀ, ਜਿਹੜੇ ਜਿਨ੍ਹਾਂ ਨੇ ਕੱਟਿਆ ਏ, ਆਪਾਂ ਮੈਡਮ ਜੀ ਨਾਲ ਗੱਲ ਕਰਾਉਂਦੇ ਆ। ਜੇ ਦੱਸਿਆ ਤੁਹਾਡਾ ਨਾਮ ਕੀ ਹੈ?
ਪਰਮਜੀਤ ਕੌਰ ਹੈ ਜੀ।
ਤੁਹਾਨੂੰ ਕੱਟਿਆ ਬਾਂਦਰ ਨੇ?
ਹਾਂਜੀ।
ਕਿੱਥੇ ਕੱਟਿਆ?
ਇਹ ਮੇਰੀ ਆਹ ਲੱਤ ਤੇ ਕੱਟਿਆ, ਮੇਰੇ ਟੀਕੇ ਲੱਗ ਰਹੇ ਆ।
ਆ ਦੇਖ ਲਓ ਜੀ, ਇਹ ਲੱਤ ਤੇ ਕੱਟਿਆ ਹੋਇਆ ਹੈ ਤੇ ਟੀਕੇ ਲੱਗ ਰਹੇ ਹੈ, ਪਰ ਲੇਕਿਨ ਕੋਈ ਇਸ ਸਰਕਾਰੀ ਹਸਪਤਾਲ ਟੀਕੇ ਲਵਾ ਰਹੇ ਸੀ?
ਹਾਂਜੀ, ਸਰਕਾਰੀ ਹਸਪੀਟਲ ਲਵਾਉਂਦੇ ਟੀਕੇ। ਮੈਂ ਤਾਂ ਇੰਨੇ 15 ਦਿਨ ਹੋ ਗਏ ਬਹੁਤ ਪਰੇਸ਼ਾਨ ਹੈ ਤੇ ਮੇਰੇ 10 ਟੀਕੇ ਲੱਗ ਲਏ ਮੇਰੇ ਤੇ ਉੱਦਾਂ ਵੀ ਮੇਰਾ ਪੱਸ ਪੈ ਗਈ ਤੇ ਅਸੀਂ ਤਾਂ ਹੁਣ ਬਹੁਤ ਡਰਦੇ ਇੱਧਰ ਆਉਣ ਤੇ।
ਅਸੀਂ ਤਾਂ ਡਰਦੇ ਬਾਜ਼ਾਰ 'ਚ ਨਹੀਂ ਜਾਂਦੇ ਹੈਗੇ ਕੋਈ ਚੀਜ਼ ਲੈਣ।
ਅੱਛਾ।
ਕੱਲ ਵੀ ਅਸੀਂ ਚੱਲੇ ਸੀ ਕਿਤੇ ਬਾਹਰ, ਤਾਂ ਕੱਲ ਵੀ ਸਾਡੇ ਮਗਰ ਪੈ ਗਿਆ, ਤਾਂ ਕਰਕੇ ਸਾਨੂੰ ਇਹ ਕਦਮ ਉਠਾਉਣਾ ਪਿਆ।
ਬਾਂਦਰ ਦੇ ਸਤਾਏ ਹੋਏ ਲੋਕ ਹੈ, ਬਾਜ਼ਾਰ ਜਾਣ ਤੋਂ ਵੀ ਬਿਲਕੁਲ ਡਰ ਰਹੇ ਨੇ। ਇੱਧਰ ਦੇਖੋ, ਬੱਚੇ ਛੋਟੇ ਛੋਟੇ ਹੁੰਦੇ ਆ, ਕਈ ਵਾਰੀ ਜੇ ਬੱਚਿਆਂ ਨੂੰ ਵੀ ਡਰ ਬਣਿਆ ਹੋਇਆ, ਕਿਉਂਕਿ ਬੱਚਾ ਹਰ ਵੇਲੇ ਬੱਚਿਆਂ ਦੇ ਕੋਲ ਰਹਿਣਾ ਪੈ ਰਿਹਾ ਮਾਪਿਆਂ ਨੂੰ। ਤੇ ਤੁਹਾਡਾ ਵੀ ਇਹੀ ਪਿੰਡ ਹੈ ਜੀ?
ਹਾਂਜੀ, ਅਸੀਂ ਕੱਲ੍ਹ ਮਤਲਬ ਕਿ ਜਿੱਦਾਂ ਅਸੀਂ ਜਾਣਾ, ਬਾਜ਼ਾਰ ਜਾਣਾ, ਸਾਡੇ ਬੱਚਿਆਂ ਦੇ ਕੰਮ ਹੁੰਦੇ ਆ, ਅਸੀਂ ਘਰਦਿਆਂ ਨੂੰ ਦਵਾਈ ਲੈਣ ਜਾਣਾ, ਕੁਛ ਵੀ ਆ, ਅਸੀਂ ਤਾਂ 10 ਦਿਨ ਹੋ ਗਏ ਸਾਡੇ ਮਤਲਬ ਕਿ ਲੇਡੀਜ਼ ਜਾ ਨਹੀਂ ਸਕਦੇ, ਕਿਉਂਕਿ ਇਹ ਲੇਡੀਜ਼ ਨੂੰ ਜ਼ਿਆਦਾ ਪੈਂਦਾ। ਅਸੀਂ ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਹਾਂ, ਡੀਸੀ ਆਫਿਸ ਵੀ ਅਸੀਂ ਲਿਖ ਕੇ ਦੇ ਸਕਦੇ ਹਾਂ। ਸਾਨੂੰ ਕਿਸੇ ਦੀ ਵੀ ਪਰਮਿਸ਼ਨ ਦੀ ਜ਼ਰੂਰਤ ਆ ਕਿ ਜੇ ਬਣਦੀ ਇਹਦੇ 'ਤੇ ਕਾਰਵਾਈ ਕਰੋ, ਕਿਉਂਕਿ ਜੇ ਕੱਲ੍ਹ ਨੂੰ ਵੱਡੀ ਦੁਰਘਟਨਾ ਹੋਊਗੀ ਫਿਰ ਵੀ ਸਰਕਾਰ ਜਾਂ ਜਿੱਦਾਂ ਵੀ ਪ੍ਰਸ਼ਾਸਨ ਆ ਫਿਰ ਵੀ ਕਾਰਵਾਈ ਕਰਨਗੇ। ਅਸੀਂ ਚਾਹੁੰਦੇ ਵੀ ਕੋਈ ਵੀ ਦੁਰਘਟਨਾ ਹੋਣ ਤੋਂ ਪਹਿਲਾਂ ਹੀ ਕੋਈ ਵੀ ਐਕਸ਼ਨ ਲਿਆ ਜਾਵੇ।
ਜੰਗਲੀ ਜੀਵ ਸੁਰੱਖਿਆ ਅਧਿਕਾਰੀ ਜਿਹੜੇ ਤੁਹਾਡੇ ਕੋਲ ਆਏ ਆ, ਤੁਹਾਡੀ ਗੱਲ ਵੀ ਹੋਈ ਉਹਨਾਂ ਨਾਲ?
ਹਾਂਜੀ, ਉਹ ਉਹਨਾਂ ਨੇ ਕਿਹਾ ਵੀ ਤੁਸੀਂ ਅਸੀਂ ਜਦੋਂ ਵੀ ਅਸੀਂ ਆਉਂਦੇ ਹਾਂ ਕਿ ਉਰੇ ਬਾਂਦਰ ਹੁੰਦਾ ਨਹੀਂ ਆ, ਪਰ ਜਦ ਵੀ ਸਾਡੇ ਪਿੰਡ ਦੇ ਜਾਂਦੇ ਆ ਸਵੇਰੇ, ਦੁਪਹਿਰੇ, ਸ਼ਾਮ ਬਾਂਦਰ ਉਰੀ ਹੁੰਦਾ ਏ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤੁਹਾਡੀ ਹੈਲਪ ਕਰਵਾਉਂਗੇ ਇਸ ਚੀਜ਼ 'ਚ ਪਕੜਨ ਦੇ ਵਿੱਚ, ਵੀ ਜਦ ਵੀ ਅਸੀਂ ਤੁਹਾਨੂੰ ਕਾਲ ਕਰਾਂਗੇ ਤੁਸੀਂ ਇੱਥੇ ਪਹੁੰਚੋ। ਕਹਿੰਦੇ ਅਸੀਂ ਤੁਹਾਡੀ ਹੈਲਪ ਕਰੂੰਗੇ।
ਪਰ ਜਿਹੜੀ ਸਾਡੀ ਗੱਲ ਹੋਈ ਹੈ ਫੋਰੈਸਟ ਡਿਪਾਰਟਮੈਂਟ ਦੇ ਨਾਲ, ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜਾ ਵੈਸੇ ਤਾਂ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦਾ ਇਹ, ਪਰ ਇਹ ਨਗਰ ਨਿਗਮ ਕਮੇਟੀ ਦਫ਼ਤਰ ਦੇ ਜਿਹੜੇ ਅਧਿਕਾਰੀਆਂ ਦੇ ਅੰਡਰ ਆਉਂਦਾ ਹੈ। ਪਰ ਲੇਕਿਨ ਇਹ ਹੈ ਵੀ ਚਲੋ ਸਮੱਸਿਆ ਜਿਹੜੀ ਹੈਗੀ ਆ ਉਹ ਬਿਲਕੁਲ ਉਹਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਵੇਂ ਕਿ ਮੈਂ ਸਰਪੰਚ ਸਾਹਿਬ ਹੈ ਲਾਡਲ ਪਿੰਡ, ਬੈਰਮਪੁਰ ਪਿੰਡ ਤੋਂ। ਸਰਪੰਚ ਸਾਹਿਬ, ਇਸ ਸਮੱਸਿਆ ਨੂੰ ਕਿਵੇਂ ਨਜਿੱਠਿਆ ਜਾਵੇ?
ਸਰ, ਸਮੱਸਿਆ ਤੇ ਪ੍ਰਸ਼ਾਸਨ ਨੂੰ ਬਹੁਤ ਸਾਡੀ ਮੰਗ ਆਈ ਹੈ। ਸਾਡੇ ਪਿੰਡ ਦੇ ਇੱਕ ਦੋ ਵਿਚਾਰੇ ਬਜ਼ੁਰਗ ਸਿਆਣੇ ਵਿਚਾਰੇ ਬਾਹਰਲੇ ਕੋਈ ਸਾਈਕਲ ਤੇ ਜਾ ਰਿਹਾ, ਐਕਟਿਵਾ ਤੇ ਆਪਣਾ ਉਹ ਜਾ ਰਿਹਾ, ਉਹਨਾਂ ਆਪਣਾ ਪੈ ਜਾਂਦਾ, ਕੋਈ ਗੱਡੀ ਮੋਟਰ ਦਾ ਆਪਣਾ ਨਿਕਲ ਜਾਂਦਾ ਆਰਾਮ ਨਾਲ ਜੀ। ਜਿਹੜੇ ਵਿਚਾਰੇ ਲੋਕ ਪੈਦਲ ਜਾਂਦੇ ਆ, ਐਕਟਿਵਾ ਜਾਂਦੇ, ਉਹਨੂੰ ਸਰ ਬੜੀ ਔਖੀ ਆਪਣਾ ਹੁੰਦੀ ਹੈ। ਬਾਂਦਰ ਕਈ ਕਈ ਤੀਵੀਆਂ, ਕਈ ਸਿਆਣੇ ਬੰਦੇ ਨੇ ਆਪਣੇ ਕੱਟੇ ਨੇ ਜੀ। ਇਸ ਦਾ ਸਾਨੂੰ ਬਹੁਤ ਆਪਣੀ ਮੰਗ ਹੈ ਪ੍ਰਸ਼ਾਸਨ ਤੋਂ ਹੀ, ਇਹਨੂੰ ਕਾਬੂ ਕੀਤਾ ਆਪਣਾ ਜਾਵੇ ਜੀ।
ਅੱਛਾ, ਤੁਸੀਂ ਇੱਕ ਪਿੰਡ ਤੋਂ ਬਿਲੋਂਗ ਕਰਦੇ ਆ, ਤੁਸੀਂ ਕੀ ਚਾਹੁੰਦੇ ਵੀ ਪਿੰਡ ਦੇ ਬੰਦੇ ਵੀ ਨਾਲ ਹੈਲਪ ਕਰ ਸਕਦੇ ਆ ਇਹਨੂੰ ਫੜਨ ਦੇ ਵਿੱਚ?
ਸਰ ਬਿਲਕੁਲ ਸਰ, ਅਸੀਂ ਸਰ ਇਹਦੇ ਨਾਲ ਆਪਣਾ ਹੋਵਾਂਗੇ, ਅਸੀਂ ਨਾਲ ਸਰ ਇਹਦੇ ਆਪਣਾ ਘੁੰਮਾਂਗੇ। ਜੇ ਸਾਨੂੰ ਕਿਤੇ ਕਹਿੰਦੇ ਆ, ਅਸੀਂ ਨਾਲ ਆਪਣੇ ਚੱਲਾਂਗੇ, ਕਹਿੰਦੇ ਆਪਣਾ ਮਦਦ ਅਸੀਂ ਆਪਣਾ ਕਰਾਂਗੇ ਵੱਧ ਤੋਂ ਵੱਧ ਜੀ। ਸਾਡੇ ਨਾਲ ਪੰਜ ਚਾਰ ਬੰਦੇ ਸਾਡੇ ਨਾਲ ਹੋਣਗੇ ਹੋਰ ਵੀ ਪਿੰਡ ਦੇ।
ਹਾਂਜੀ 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 ਸਰ।
ਜੇ ਪ੍ਰਸ਼ਾਸਨ ਕੋਲ ਕੋਈ ਸੁਵਿਧਾ, ਪ੍ਰੋਪਰ ਇਲਾਜ ਨਹੀਂ ਇਹਦਾ, ਤਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹ ਮੁਨਿਆਦੀ ਕਰਕੇ ਪਿੰਡਾਂ ਤੋਂ ਵੀ ਕੋਈ ਬੰਦਾ ਹਾਇਰ ਕਰ ਸਕਦੇ ਆ। ਤਾਂ
ਬੁਨਿਆਦੀ ਕਿ ਤੁਸੀਂ ਤੁਹਾਨੂੰ ਪਿੰਡ ਸਾਰੇ ਦੇਖ ਰਹੇ ਆ, ਤੁਸੀਂ ਆਪਣੇ ਕੈਮਰੇ 'ਤੇ ਦੱਸੋ ਜਰਾ।
ਮੈਂ ਤੁਹਾਡੇ ਚੈਨਲ ਥਰੂ ਜਾਂ ਮੇਰੇ ਥਰੂ ਕਿਸੇ ਤਰੀਕੇ ਨਾਲ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਉਹ ਪਿੰਡਾਂ ਵਿੱਚ ਅਨਾਉਂਸਮੈਂਟ ਕਰਕੇ ਕੋਈ ਬੰਦਾ ਹਾਇਰ ਕਰ ਲੈਣ, ਤਾਂ ਕਿ ਇਸ ਬਾਂਦਰ ਨੂੰ ਛੇਤੀ ਤੋਂ ਛੇਤੀ ਕੰਟਰੋਲ
ਦੋ ਦੋ ਚਾਰ ਚਾਰ ਬੰਦੇ ਇਕੱਠੇ ਹੋ ਜਾਂਦੇ।
ਅੱਛਾ, ਇੱਕ ਗੱਲ ਹੋਰ ਹੈ, ਚਲੋ ਇਸ ਬਾਂਦਰ ਨੂੰ ਫੜਨ ਵਾਸਤੇ ਤੁਸੀਂ ਬੇਨਤੀ ਕਰ ਰਹੇ ਹੋ, ਤੇ ਮੈਂ ਚਾਹਾਂਗਾ ਕਿ ਕੋਈ ਵੀ ਬੰਦਾ ਜੇ ਇਸ ਬਾਂਦਰ ਨੂੰ ਫੜਨਾ ਚਾਹੋ ਤਾਂ ਤੁਸੀਂ ਉਹਨੂੰ ਕੋਈ ਮਾੜਾ ਮੋਟਾ ਕੋਈ ਇਨਾਮ ਦਓਗੇ, ਕੋਈ ਇਸ ਤਰ੍ਹਾਂ ਦਾ ਕੋਈ?
ਕੀਤਾ ਜਾ ਸਕੇ।
ਪਿੰਡ ਵੱਲੋਂ ਅਸੀਂ ਕੁਛ ਨਾ ਕੁਛ ਦੇਣਾ ਵੀ ਹੈ, ਤਿਲ ਫੁੱਲ ਉਹਨਾਂ ਨੂੰ ਇਨਾਮ ਦੇਵਾਂਗੇ।
ਹਾਂਜੀ, ਅਸੀਂ ਵੀ ਐਲਾਨ ਕਰਦੇ ਹਾਂ, ਅਸੀਂ ਵੀ ਇਸ ਰਾਹੀਂ ਆਪਾਂ ਆਵਾਜ਼ ਭੇਜਦੇ ਹਾਂ ਕਿ ਪਿੰਡਾਂ ਦੇ ਵਿੱਚੋਂ ਕੋਈ ਵੀ ਬੰਦਾ ਜੇ ਇਸ ਬਾਂਦਰ ਨੂੰ ਫੜੇ, ਇਹਨਾਂ ਪਿੰਡ ਦੀ ਸਮੱਸਿਆ ਨੂੰ ਉਹ ਕਰੇ, ਤਾਂ ਉਸ ਨੂੰ ਇੱਕ ਵਿਸ਼ੇਸ਼ ਤੌਰ ਤੇ ਇੱਕ ਇਨਾਮ ਦਿੱਤਾ ਜਾਊਗਾ, ਜੇਕਰ ਬਿਲਕੁਲ ਪ੍ਰਸ਼ਾਸਨ ਦੀ ਮਦਦ ਹੋਵੇਗੀ ਉਹ। ਤੇ ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਪਿੰਡ ਦੀ ਬੜੀ ਸਮੱਸਿਆ ਹੈ, ਤੁਸੀਂ ਸ਼ਾਇਦ ਕੋਸ਼ਿਸ਼ ਕੀਤੀ ਹੋਣੀ ਇਹਨੂੰ ਹੱਲ ਕਰਨ ਲਈ।
ਹਾਂਜੀ, ਦੇਖੋ ਜੀ, ਬਾਂਦਰ ਬਿਲਕੁਲ ਸਾਰਿਆਂ ਨੂੰ ਪਤਾ ਵੀ ਮਗਰ ਪੈਂਦਾ ਹੈ, ਕਾਫੀ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ ਹੈ, ਪਰ ਪ੍ਰਸ਼ਾਸਨ ਵੀ ਆਪਣੀ ਬਾਂਹ ਪੂਰੀ ਲਾ ਰਿਹਾ ਜੀ। ਜਦ ਉਹਨਾਂ ਦੀ ਗੱਡੀ ਆਉਂਦੀ ਹੈ, ਉਹਨਾਂ ਨੂੰ ਦੇਖ ਕੇ ਬਾਂਦਰ ਨੂੰ ਪਛਾਣ ਆ, ਉਹਨਾਂ ਦੇ ਬੰਦਿਆਂ ਦੀ ਪੂਰੀ ਪਛਾਣ ਆ ਜੀ। ਮੈਂ ਖੁਦ ਡੰਡਾ ਲੈ ਕੇ ਘੁੰਮਦਾ ਫਿਰਦਾ, ਬੱਚਿਆਂ ਨੂੰ ਸਾਰਿਆਂ ਨੂੰ ਬਚਾਉਣਾ ਲੰਘਣ ਵੜਨ ਤੋਂ, ਉਹਨੂੰ ਮੇਰੀ ਵੀ ਪਛਾਣ ਆ ਜੀ। ਜਦ ਮੈਂ ਜਾਂਦਾ ਆਉਂਦਾ ਉਹ ਸਾਈਡ ਹੋ ਜਾਂਦਾ, ਡੰਡੇ ਦੇ ਬਿਨਾਂ ਵਾਲਿਆਂ ਨੂੰ ਹਰੇਕ ਨੂੰ ਕੱਟਦਾ।
ਕਿਆ ਕਰੀਏ ਹੁਣ ਪ੍ਰਸ਼ਾਸਨ ਨੂੰ ਕਹੇ ਵੀ ਬੰਦੇ ਬਦਲੋ?
ਪ੍ਰਸ਼ਾਸਨ ਨੇ ਜੀ ਪਿੰਜਰਾ ਵੀ ਸਾਡੇ ਉਰੇ ਰੱਖ ਕੇ ਦੇਖ ਲਿਆ ਜੀ, ਸਾਹਮਣੇ ਪਿੰਜਰਾ ਵੀ ਪਾ ਲਿਆ, ਫਲ ਫਰੂਟ ਵੀ ਸਾਰਾ ਕੁਝ ਕਰਕੇ ਦੇਖ ਲਿਆ। ਉਹਨਾਂ ਨੇ ਗੰਨ ਨਾਲ ਉਹਦੇ ਇੰਜੈਕਸ਼ਨ ਵੀ ਸਿਆਲ ਦੇ ਵਿੱਚ ਲਾ ਲਿਆ, ਪਰ ਉਹ ਬਦ ਕਿਸਮਤੀ ਇਹ ਨਿਕਲ ਗਈ, ਇੰਜੈਕਸ਼ਨ ਲੱਗਣ ਤੋਂ ਬਾਵਜੂਦ ਉਹ ਸਾਈਡ ਪਰ ਲੁੱਕ ਗਿਆ, ਮੁੜ ਕੇ ਮਿਲਿਆ ਨਹੀਂ। ਜਦ ਮਿਲਿਆ, ਜਦ ਉਹ ਹੋਸ਼ 'ਚ ਆ ਗਿਆ, ਚੱਕਰੇ ਪੈ ਗਿਆ।
ਜਿੱਦਾਂ
ਉਹਦੀ ਲੱਤ ਦੇ ਵਿੱਚ ਸੱਜੀ ਦੇ ਵਿੱਚ ਪਿਛਲੇ ਪਾਸੇ ਵੱਜਿਆ ਸੀ ਇੰਜੈਕਸ਼ਨ, ਬੇਹੋਸ਼ੀ ਦਾ। ਬੇਹੋਸ਼ ਹੋਇਆ ਵੀ ਆ, ਪਰ ਉਹ ਬੇਹੋਸ਼ ਹੋਣ ਤੋਂ ਪਹਿਲਾਂ ਲੁੱਕ ਗਿਆ, ਮੁੜ ਕੇ ਲੱਭੇ ਨਹੀਂ, ਲੱਭਦੇ ਰਹੇ। ਜਦ ਉਹ ਲੱਭੇ, ਪਤਾ ਲੱਗਿਆ, ਜਦ ਨੂੰ ਉਹ ਹੋਸ਼ 'ਚ ਆ ਚੁੱਕਿਆ।
ਹੋਰ ਸ਼ਾਇਦ ਚਲੋ
ਹਾਂ, ਉਹ ਬਾਹ ਤਾਂ ਪੂਰੀ ਲਾ ਰਹੇ ਆ, ਸਾਰਾ ਕੁਝ ਕਰ ਰਹੇ ਆ, ਪਰ ਨਹੀਂ ਹੋ ਰਿਹਾ ਕੰਮ ਅਜੇ। ਚੱਕਰ
ਦੂਜੀ ਗੱਲ ਇੱਕ ਹੋਰ ਹੈ ਵੀ ਇਨਸਾਨਾਂ ਨਾਲੋਂ ਵੀ ਚਲਾਕ ਬਣਦਾ ਜਾ ਰਿਹਾ ਬਾਂਦਰ ਇੱਕ।
ਚੱਕਰ ਪਤਾ ਕਿਆ ਜੀ, ਬਾਂਦਰ ਜਿਹਨੂੰ ਆਪਾਂ ਬਾਂਦਰੇ ਕਹਿੰਦੇ ਆ ਜੀ, ਬਾਂਦਰ ਦਾ ਸਾਰਿਆਂ ਨੂੰ ਪਤਾ, ਉਹ ਦਰਖਤ ਪਰ ਵੀ ਚੜ੍ਹ ਜਾਂਦਾ ਜੀ, ਉਹ ਲੋਹੇ ਦੇ ਪੁਲ ਪਰ ਵੀ ਚੜ੍ਹ ਜਾਂਦਾ।
ਉਹ ਹੈ ਬਾਂਦਰ ਠੀਕ।
ਹੁਣ ਇਨਸਾਨ ਤਾਂ ਇਹ ਕੁਝ ਕਰ ਨਹੀਂ ਸਕਦਾ, ਉੱਥੇ ਜੇ ਕੋਈ ਹਥਿਆਰ ਵੀ ਨਹੀਂ ਵਰਤ ਸਕਦਾ, ਕੁਝ ਨਹੀਂ ਕਰ ਸਕਦੇ। ਜੇ ਕੋਈ ਕਿਸੇ ਉਹ ਮਾਰਦਾ ਹੈ, ਤਾਂ ਸਰਕਾਰ ਨੇ ਜਦੇ ਪਰਚਾ ਕਰ ਦੇਣਾ। ਇਹ ਸਾਰੀਆਂ ਗੱਲਾਂ ਦੇਖਦੇ ਹੋਏ ਵੀ ਹਰੇਕ ਬੰਦਾ ਉਹਦੇ ਪਰ ਉਹ ਨਹੀਂ ਕਰ ਸਕਦਾ। ਨਹੀਂ, ਬਾਂਦਰ ਮਾਰਨਾ ਕੋਈ ਬੜੀ ਗੱਲ ਨਹੀਂ ਹੈਗੀ, ਹਰੇਕ ਬੰਦਾ ਇੱਕ ਡੰਡੇ ਨਾਲ ਉਹਨੂੰ 2 ਮਿੰਟਾਂ 'ਚ ਕਰ ਸਕਦਾ। ਉਹ ਹਰੇਕ ਬੰਦਾ ਇਹ ਡਰਦਾ ਹੈ ਵੀ ਜੇ ਮੈਂ ਬਾਂਦਰ ਮਾਰਤਾ ਤਾਂ ਉਹਨੂੰ ਕੈਮਰੇ ਲੱਗੇ ਹੋਏ ਆ, ਕੱਲ੍ਹ ਨੂੰ ਮੁਸੀਬਤ ਤੁਸੀਂ ਹੋ ਜੀ, ਸਭ ਤੇ ਉਲਟ ਖਿਲਾਫ ਸਾਰਿਆਂ ਨੇ ਖੜ੍ਹੇ ਹੋ ਜਾਣਾ।
ਕੱਲ੍ਹ ਨੂੰ ਕੋਈ ਕਾਰਵਾਈ ਨਹੀਂ।
ਪਤਾ ਨਹੀਂ ਉਹਦੇ ਸਮਰਥਕ ਕਿਹੜੇ ਨੇ ਜਾਗ ਪੈਣਾ।
ਚਲੋ
ਹੁਣ ਉਹ ਲੋਕਾਂ ਨੂੰ ਕੱਟ ਰਹੇ ਆ, ਹੁਣ ਕਿਸੇ ਨੂੰ ਕੋਈ ਦੁੱਖ ਨਹੀਂ, ਉਹਦੇ ਬਾਅਦ ਜੇ ਬਾਵਜੂਦ ਸਾਰਿਆਂ ਨੇ ਖੜ੍ਹੇ ਹੋ ਜਾਣਾ ਜੇ ਉਹ ਕਿਸੇ ਨੇ ਮਾਰ।
ਮੇਨ ਸਮੱਸਿਆ ਤੇ ਇਹ ਹੈ ਵੀ ਬਾਂਦਰ ਨੂੰ ਫੜਨਾ ਚਾਹੀਦਾ।
ਸਮੱਸਿਆ ਇਹ ਆ, ਗੌਰਮੈਂਟ ਜੀ, ਪ੍ਰਸ਼ਾਸਨ ਨੇ ਆਪ ਕਰੇ, ਉਹ ਲੱਗੇ ਹੋਏ ਤਾਂ ਹੈ ਬਸ।
ਨਹੀਂ ਨਹੀਂ, ਬਿਲਕੁਲ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਂਦਰ ਦੀ ਸਮੱਸਿਆ ਦਾ ਕੀ ਸਮਾਧਾਨ ਹੈ? ਤੁਸੀਂ ਵੀ ਉਮਰ ਕਾਫੀ ਹੋ ਗਈ, ਕੀ ਹੋਣਾ ਚਾਹੀਦਾ?
ਨਹੀਂ, ਅਸੀਂ ਤਾਂ ਜੀ ਰੋਜ਼ ਹੀ ਦੇਖਦੇ ਆ ਜੀ ਬਾਂਦਰ ਬਾਰੇ ਤਾਂ।
ਨਹੀਂ, ਤੁਸੀਂ ਪਿੰਡਾਂ ਤੋਂ ਰਹਿੰਦੇ ਆ, ਪਹਿਲਾਂ ਵੀ ਬਾਂਦਰਾਂ ਬਾਰੇ ਸੁਣਦੇ ਹੋਣੇ ਆ, ਹੁਣ ਬਾਂਦਰ ਨੂੰ ਕਿਵੇਂ ਪਕੜਿਆ ਜਾਵੇ, ਤੁਹਾਨੂੰ ਸੁਝਾਅ?
ਹਾਂਜੀ ਹਾਂਜੀ। ਇਹ ਤਾਂ ਹੁਣ ਜੀਵ ਜੰਤੂ ਵਾਲਿਆਂ ਦਾ ਉਹ ਆ ਜੀ, ਆਉਂਦੇ ਤਾਂ ਹੈਗੇ ਆ ਜ਼ਰੂਰ, ਉਹ ਜਾਲ ਵੀ ਰੱਖਿਆ ਹੋਇਆ ਉਹਨਾਂ ਦਾ ਜੀ। ਉਹ ਆ ਰਹੇ ਆ, ਆਪਣਾ ਲੁਕ ਜਾਂਦਾ ਕਿਤੇ ਨਾ ਕਿਤੇ, ਉਹ ਗੇੜੇ ਜਿਹਾ ਮਾਰ ਕੇ ਦੋ ਤਿੰਨ ਗੇੜੇ ਮਾਰ, ਸਥਾਨ ਬਹੁਤ ਆ ਉਹ। ਬਸ ਜੀ, ਜਿਹਦਾ ਉਹਨੇ ਦੰਦ ਮਾਰ ਲਿਆ ਤਾਂ ਜੀ ਉਹਦੇ ਮਗਰ ਉਹਨੇ ਪੈਣਾ ਹੀ ਪੈਣਾ ਹੈ।
ਅੱਛਾ, ਨਹੀਂ ਜਿਹਨੂੰ ਇੱਕ ਵਾਰੀ ਕੱਟਤਾ ਉਹਨੇ ਦੁਬਾਰਾ
ਹਾਂ, ਉਹਦੇ ਮਗਰ ਪੈਣਾ ਹੀ ਪੈਣਾ ਹੈ ਜੀ ਉਹਨਾਂ।
ਅੱਛਾ ਜੀ।
ਜਿਹਦਾ ਵੀ ਹੋ ਗਿਆ, ਉਹ ਸਾਡੇ ਨਾਲ ਮੈਡਮ ਰਹਿੰਦੀ ਆ, ਉਹਨੂੰ ਵੀ ਕੱਟਿਆ, ਜਾਂ ਵੀ ਉਹ ਸਕੂਲ ਪੜ੍ਹਾਉਣ ਜਾਂਦੇ ਆ, ਉਹਨਾਂ ਦੇ ਮਗਰੇ ਹੋ ਜਾਂਦਾ ਉਹ।
ਅੱਛਾ ਜੀ।
ਹਾਂਜੀ
ਅੱਛਾ, ਇਹ ਤਾਂ ਗੱਲ ਤੁਸੀਂ ਨਵੀਂ ਦੱਸੀ ਹੈ ਵੀ ਜਿਹਨੂੰ ਇੱਕ ਵਾਰੀ ਕੱਟ ਲੈਂਦਾ ਉਹਨੂੰ ਵਾਰ-ਵਾਰ ਕੱਟਦਾ ਏ।
ਹਾਂਜੀ, ਉਹਦੇ ਮਗਰ ਪੈਣਾ ਹੀ ਪੈਣਾ ਉਹਨਾਂ।
ਹਾਂਜੀ, ਉਹਦੇ ਮਗਰ ਪੈਂਦਾ ਹੀ ਪੈਂਦਾ ਏ।
ਸਰ ਜੀ, ਇੱਕ ਦਿਨ ਜੀ ਜਿਹੜਾ ਫਾਟਕਾਂ ਦੇ ਪਾਰ ਪੁਲਿਸ ਚੌਂਕੀ ਬਣਿਆ ਹੋਇਆ ਜੀ, ਉੱਥੇ ਜੀ ਮੈਂ ਆ ਰਿਹਾ ਸੀ, ਮੇਰੇ ਕੋਲ ਡੰਡਾ ਸੀ, ਰਾਤ ਦਾ ਟਾਈਮ ਸੀ 8 ਵਜੇ ਦਾ।
ਚਲੋ।
ਉਹਨੇ ਮੈਨੂੰ ਇੱਕਦਮ ਦੇਖ ਲਿਆ, ਮੈਨੂੰ ਦੇਖਿਆ ਹੋਇਆ ਮੈਂ ਇਕੱਲਾ ਦਾ ਜੀ, ਮੈਨੂੰ ਮੂਹਰੇ ਫਾਟਕ ਅੜੇ ਹੋਏ ਸੀ, ਉਹ ਇੱਕਦਮ ਮੇਰੇ ਮਗਰ ਪੈ ਗਿਆ ਜੀ। ਮੈਂ ਨੰਗਲ ਚੌਂਕ ਨੂੰ ਘੁੰਮ ਕੇ ਆਇਆ, ਮੈਨੂੰ ਫਾਟਕ ਅੜਨੇ ਕਰਕੇ ਮੈਂ ਇਕੱਲਾ ਦਾ ਜੀ ਉਸ ਟਾਈਮ ਫਾਟਕ ਅੜੇ ਤੇ ਮੈਂ ਕਿਹਾ ਮੇਰੇ ਕੋਲ ਇਕੱਲੇ ਗੱਲ ਪੰਗਾ ਪੈ ਜਾਣਾ, ਜੇ ਉੱਤੇ ਰਾਸ਼ ਹੁੰਦਾ ਜੀ ਫਿਰ ਮੈਂ ਪੰਗਾ ਲੈ ਲੈਣਾ ਤਾਂ ਉਹਦੇ ਨਾਲ। ਮੈਂ ਇਸ ਕਰਕੇ ਫਿਰ ਅੱਗੇ ਨੂੰ ਘੁੰਮਣੇ 'ਚ ਭਲਾਈ ਸਮਝੀ ਜੀ, ਮੈਂ ਉੱਪਰ ਨੂੰ ਗੇੜ ਕਰ ਰਿਹਾ।
ਸੂਝ-ਬੂਝ ਵਰਤੀ ਤੁਸੀਂ ਵੀ ਆਪਣਾ।
ਫਿਰ ਮੈਂ ਕਰਦਾ ਗਿਆ ਜੀ, ਅੱਗੇ ਰੋਡ ਵੀ ਟੁੱਟਿਆ ਹੋਇਆ ਸੀ, ਸੜਕ ਟੁੱਟੀ ਹੋਈ ਆ, ਮੈਂ ਫਸ ਜਾਣਾ ਤਾਂ ਇਕੱਲੇ, ਜਦ ਮੈਂ ਉਤਰਨਾ ਤਾਂ ਜਦ ਉਹਨੇ ਮੇਰੇ ਪੈਰ ਕੱਟ ਲੈਣਾ ਤਾਂ ਮੈਂ ਇਸ ਕਰਕੇ ਮੈਂ ਅੱਗੇ ਨੂੰ ਘੁੰਮ ਕੇ ਆਇਆ।
ਬਿਲਕੁਲ ਜੀ। ਹਾਂਜੀ, ਤੁਹਾਨੂੰ ਵੀ ਕੱਟਿਆ ਜੀ?
ਨਹੀਂ, ਕੱਟਿਆ ਨਹੀਂ ਜੀ, ਵੈਸੇ ਮਤਲਬ ਹਾਂਜੀ ਹਾਂ, ਜਦੋਂ ਸ਼ਹਿਰ ਨੂੰ ਜਾਈਏ ਤਾਂ ਸਾਨੂੰ ਦਿੱਕਤ ਤਾਂ ਆਉਂਦੀ ਹੈ ਬਾਰ-ਬਾਰ, ਡੇਲੀ ਡੇਲੀ ਅਸੀਂ ਜਦੋਂ ਵੀ ਜਾਣਾ ਪਹਿਲਾਂ ਸੋਚ ਕੇ ਨਿਕਲਣਾ ਪੈਂਦਾ ਘਰ ਤੋਂ ਕਿ ਕਿਤੇ ਬੈਠਾ ਨਾ ਹੋਵੇ।
ਕੱਟਣ ਦੀ ਕੋਸ਼ਿਸ਼ ਕੀਤੀ ਹੈ।